ਸਾਨੂੰ ਪੰਜਾਬੀਆਂ ਨੂੰ ਵੀ ਰੋਜ਼ੀ ਰੋਟੀ ਦੀ ਖਾਤਰ ਕਿੱਥੇ-ਕਿੱਥੇ ਧੱਕੇ ਖਾਣੇ ਪੈਂਦੇ ਆ। ਕਦੇ ਅਸੀਂ ਡੌਂਕੀਆਂ ਲਾਉਂਦੇ ਹਾਂ, ਕਿੰਨੀਆਂ ਵੀਡੀਓਜ਼ ਸਾਨੂੰ ਇਸ ਤਰੀਕੇ ਦੀਆਂ ਨਜ਼ਰ ਆਉਂਦੀਆਂ ਨੇ ਜਿੱਥੇ ਨੌਜਵਾਨ, ਅੱਗੇ ਤਾਂ ਗੱਲਾਂ ਸੁਣਦੇ ਹੁੰਦੇ ਸੀ, ਹੁਣ ਤਾਂ ਪੇਨਮਾ ਦੇ ਜੰਗਲਾਂ ਦੀਆਂ ਨੌਜਵਾਨ ਵੀਡੀਓ ਬਣਾ ਬਣਾ ਕੇ ਜਿਹੜੀਆਂ ਜਾਰੀ ਕਰਦੇ ਨੇ। ਉਹ ਦੋਸਤੋ, ਸਾਡੀ ਬੇਨਤੀ ਹੈ ਕਿ ਇੱਥੇ ਨਾ ਕਿਤੇ ਆ ਜਿਓ। ਬਾਰ-ਬਾਰ ਉਹ ਲਾਸ਼ਾਂ ਤੱਕ ਤੁਹਾਨੂੰ ਦਿਖਾਲਦੇ ਨੇ ਕਿ ਕਿੱਦਾਂ ਜੰਗਲਾਂ ਦੇ ਵਿੱਚ ਮਾਵਾਂ ਦੇ ਪੁੱਤਾਂ ਦੀਆਂ, ਪੰਜਾਬ ਦੇ ਪੁੱਤਾਂ ਦੀਆਂ ਲਾਸ਼ਾਂ ਜੰਗਲਾਂ ਦੇ ਵਿੱਚ ਰੁਲਦੀਆਂ ਪਈਆਂ ਨੇ ਤੇ ਕੋਈ ਸਾਰ ਲੈਣ ਵਾਲਾ ਨਹੀਂ। ਆ ਮੈਕਸੀਕੋ ਚਲੀ ਵਰਗੀ ਫਿਲਮ ਦੇ ਵਿੱਚ ਅਸੀਂ ਦੇਖਿਆ ਤਾਂ ਡੌਂਕੀ ਤੇ ਤਾਂ ਕਿੰਨੀਆਂ ਸਟੋਰੀਜ਼ ਨੇ, YouTube ਤੇ ਤੁਸੀਂ ਸਰਚ ਕਰ ਲਓ ਤੇ ਤੁਹਾਡੀ ਰੂਹ ਕੰਬਦੀ ਆ ਉਹ ਸਟੋਰੀਆਂ ਸੁਣ ਕੇ। ਤੇ ਫਿਰ ਵੀ ਉੱਧਰ ਨੂੰ ਵੀ ਸਾਰਾ ਰੁਝਾਨ ਜਾਰੀ ਆ। ਹਾਲਾਂਕਿ ਹੁਣ ਤਾਂ ਟਰੰਪ ਉਹਨਾਂ ਨੇ ਆ ਕੇ mexico wali kandh ਦੇ ਉੱਤੇ ਐਮਰਜੈਂਸੀ ਲਾਤੀ ਆ ਤੇ ਉੱਧਰ ਤਾਂ ਉਹਨਾਂ ਨੇ ਨਹੀਂ ਟੱਪਣ ਦੇਣੀ, ਬਹੁਤ ਜ਼ਿਆਦਾ ਉਹਨਾਂ ਨੇ ਸਖਤੀ ਕਰਨ ਜਾ ਰਹੀ ਆ ਅਮਰੀਕਾ ਵੀ। ਤੇ ਅੱਛਾ, ਇਹ ਤੁਸੀਂ ਜਿਹੜਾ ਸਾਰੇ ਜਾਣੇ ਇਸ ਗੱਲ ਦਾ ਖਿਆਲ ਰੱਖੋ ਕਿ ਜਿੰਨੀ ਵੀ ਇਮੀਗ੍ਰੇਸ਼ਨ ਵੈਸਟਰਨ ਕੰਟਰੀਜ਼ ਦੇ ਵਿੱਚ ਹੁਣ ਤੱਕ ਹੋਈ ਆ, ਤੇ ਇੱਥੇ ਆ ਕੇ ਆਪਾਂ ਬਹੁਤ ਸਾਰੇ ਹੱਕ ਮਾਣਦੇ ਆ, ਬਹੁਤ ਸਾਰੇ ਹਕੂਕ ਸਾਨੂੰ ਮਿਲੇ ਹੋਏ ਨੇ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸਮੇਂ ਖਦਸ਼ੇ ਇਹ ਨੇ ਕਿ ਇਹ ਬਹੁਤ ਕੁਝ ਬਦਲਣ ਜਾ ਰਿਹਾ। ਜਿਸ ਤਰੀਕੇ ਦੀਆਂ ਤੁਸੀਂ ਡੋਨਲਡ ਟਰੰਪ ਦੀਆਂ ਇਮੀਗ੍ਰੇਸ਼ਨ ਨੂੰ ਲੈ ਕੇ ਜਿਹੜੀਆਂ ਨੀਤੀਆਂ ਨਾ, ਤੇ ਇਹ ਗੱਲ ਇਕੱਲੇ ਅਮਰੀਕਾ ਦੇ ਵਿੱਚ ਨਹੀਂ ਰੁਕਣੀ, ਇਹ ਪੂਰੀ ਦੁਨੀਆ ਦੇ ਵਿੱਚ ਜਾਣੀ ਆ। ਤੁਸੀਂ ਕੈਨੇਡਾ ਦੇ ਵਿੱਚ ਜਿੰਨੇ ਵੀ ਦੋਸਤ ਨੇ, ਉੱਥੇ ਦਾ ਜਿਹੜਾ ਆਪੋਜੀਸ਼ਨ ਲੀਡਰ ਹੈ ਇਸ ਸਮੇਂ ਪੀਅਰੀ ਪੋਲੀਵਰ, ਉਹ ਕਹਿ ਲਓ ਕਿ ਤਕਰੀਬਨ ਇੱਕ ਤਰੀਕੇ ਨਾਲ ਬਣਿਆ ਹੀ ਲਓ ਉਹ ਪ੍ਰਧਾਨ ਮੰਤਰੀ, ਤੇ ਜਸਟਿਨ ਟਰੂਡੋ ਤੇ ਇਹਨਾਂ ਦੇ ਬਾਕੀ ਹੋਰ ਕਿੰਨੀ ਇਹਨਾਂ ਦੀ ਪਾਰਟੀ ਦੇ ਮੈਂਬਰਾਂ ਨੇ ਕਹਿ ਦਿੱਤਾ ਕਿ ਅਸੀਂ ਚੋਣਾਂ ਹੀ ਨਹੀਂ ਲੜਨੀਆਂ। That ਮੀਨ ਸਿੱਧਾ ਸਿੱਧਾ ਇਸ਼ਾਰਾ ਇਹ ਹੈ ਕਿ ਹਾਰਨ ਜਾ ਰਹੇ ਨੇ। ਯੂਕੇ ਦੇ ਵਿੱਚ ਜਦੋਂ ਰਿਸ਼ੀ ਸੂਨਕ ਹੁਣਾਂ ਦੀ ਸਰਕਾਰ ਸੀਗੀ, ਜਦੋਂ ਚੋਣਾਂ ਦਾ ਐਲਾਨ ਹੋਇਆ ਤੇ ਬਹੁਤ ਲੀਡਰਾਂ ਨੇ ਕਹਿ ਦਿੱਤਾ ਸੀ ਕਿ ਅਸੀਂ ਨਹੀਂ ਚੋਣਾਂ ਲੜਨੀਆਂ, ਕਿਉਂਕਿ ਨਜ਼ਰ ਆ ਰਿਹਾ ਸੀ ਕਿ ਨਹੀਂ, ਕੁਛ ਨਹੀਂ ਹੋਣਾ ਇਹਨਾਂ ਤੋਂ, ਨਹੀਂ ਜਿੱਤ ਹੋਣਾ, ਤੇ ਹੋਇਆ ਵੀ ਇੱਦਾਂ ਹੀ। ਤੇ ਇਸੇ ਤਰੀਕੇ ਨਾਲ ਨਜ਼ਰ ਆ ਰਿਹਾ ਕਿ ਜਸਟਿਨ ਟਰੂਡੋ ਹੁਣਾਂ ਦੀ ਪਾਰਟੀ ਦੀ ਤਾਂ ਬੱਸ ਹੈ। ਤੇ ਜਿਹੜੇ ਪੋਲੀਵਰ ਹੁਣੀ ਆ, ਉਹਨਾਂ ਦੀ ਵੀ ਤੁਸੀਂ ਇਮੀਗ੍ਰੇਸ਼ਨ ਤੇ ਜੇਕਰ ਤੁਸੀਂ ਪੋਜੀਸ਼ਨ ਦੇਖ ਲਓ, ਜਾਂ ਜਿੰਨੇ ਵੀ ਹੋਰ ਵੈਸਟਰਨ ਕੰਟਰੀਜ਼ ਨੇ ਤੇ ਜਰਮਨ ਦੇ ਵਿੱਚ ਈਲੋਨ ਮਸਕ ਹੁਣੀ ਜਿਹੜੇ ਆ, ਇਹ ਕੀ ਇਸੇ ਗੱਲ ਨੂੰ ਤਾਂ ਬਾਰ-ਬਾਰ ਉਠਾ ਰਹੇ ਨੇ। ਯੂਕੇ ਦੇ ਵਿੱਚ ਜਿਹੜਾ ਨਾਈਜਲ ਫਰਾਜ ਆ, ਜਿਹਨੂੰ ਪਹਿਲਾਂ ਕਦੇ ਵੀ ਪਾਰਲੀਮੈਂਟ ਦੇ ਵਿੱਚ ਉਹਨੂੰ ਮੌਕਾ ਨਹੀਂ ਸੀ ਮਿਲਿਆ, ਇਸ ਸਮੇਂ ਉਹ ਆਪਣੇ ਚਾਰ ਪੰਜ ਜਿਹੜੇ ਐਮਪੀ ਲੈ ਕੇ ਬੈਠਾ ਲੰਡਨ ਹਾਊਸ ਆਫ ਕਾਮਨਸ ਦੇ ਵਿੱਚ, ਤੇ ਉਹਦੀ ਸਾਰੀ ਨੀਤੀਆਂ ਉਹਦੀਆਂ ਇਮੀਗ੍ਰੇਸ਼ਨ ਦੇ ਉੱਤੇ ਆ। ਯੂਕੇ ਦੇ ਵਿੱਚ ਬਿਜਲੀ ਘੱਟ ਆ, ਉਹ ਕਹਿੰਦਾ ਇਮੀਗ੍ਰੇਸ਼ਨ ਦੀ ਪ੍ਰੋਬਲਮ ਹੈ, ਐਨ ਐਚ ਐਸ ਦੀ ਪ੍ਰੋਬਲਮ ਹੈ। ਉਹ ਜਾਣੀ ਕਿ ਮੇਨ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਉਹ ਹਰੇਕ ਗੱਲ ਨੂੰ ਇਮੀਗ੍ਰੇਸ਼ਨ ਦੇ ਨਾਲ ਜੋੜਦਾ ਮੋਸਟਲੀ। ਉਹ ਤਾਂ ਉੱਦਾਂ ਇਹ ਕਹਿੰਦਾ ਕਿ ਮੇਰੇ ਤੇ ਇਹ ਇਲਜ਼ਾਮ ਲੱਗਦਾ, ਪਰ ਜੇਕਰ ਤੁਸੀਂ ਉਹਦੀਆਂ ਇੰਟਰਵਿਊਆਂ ਸੁਣੋ, ਬਹੁਤ ਸਾਰੀਆਂ ਗੱਲਾਂ ਨੂੰ ਕਹਿੰਦਾ। ਤੇ ਉਹ ਕਹਿੰਦਾ ਵੀ ਇੱਦਾਂ ਕਿ ਯੂਕੇ ਦੇ ਤਾਂ ਬਹੁਤ ਸਾਰੇ ਇਲਾਕੇ ਇੱਦਾਂ ਦੇ ਨੇ ਜਿੱਥੇ ਸਾਤੋਂ ਸਾਨੂੰ ਲੱਗਦਾ ਹੀ ਨਹੀਂ ਵੀ ਅਸੀਂ ਯੂਕੇ ਦੇ ਵਿੱਚ ਹਾਂ, ਉੱਥੇ ਇੰਗਲਿ ਅੰਗਰੇਜ਼ੀ ਨਹੀਂ ਬੋਲੀ ਜਾਂਦੀ, ਜਾਂ ਬਹੁਤ ਸਾਰੀਆਂ ਇੱਦਾਂ ਦੀਆਂ ਗੱਲਾਂ ਨੇ ਜੀ। ਸੋ ਇਹ ਨਜ਼ਰ ਆ ਰਿਹਾ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਜਿੰਨੀ ਕੁ ਵੀ ਜਿਹੜੀ ਇਮੀਗ੍ਰੇਸ਼ਨ, ਜਿਹੜੇ ਆਪਾਂ ਇੱਥੇ ਬਾਹਰ ਵੱਸਦੇ ਹਾਂ ਆਲਰੇਡੀ, ਉਹਨਾਂ ਨੂੰ ਵੀ ਇੱਕ ਕਹਿ ਲਓ ਕਿ ਇੱਕ ਕਾਈਂਡ ਆਫ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ। ਚੰਗ- ਜਿਹੜਾ ਦੁਆ ਗੋ ਕਿ ਇੱਦਾਂ ਦੀਆਂ ਸਥਿਤੀਆਂ ਨਾ ਬਣਨ, ਪਰ ਆਉਣ ਲਈ ਤਾਂ I think ਇਹਨਾਂ ਨੇ ਬਹੁਤ ਜ਼ਿਆਦਾ ਹਾਰਡ ਕਰ ਦੇਣਾ, ਆਲਰੇਡੀ ਕੀਤਾ ਜਾ ਰਿਹਾ, ਚਾਹੇ ਉਹ ਲੀਗਲ ਰੂਟ ਸੀਗੇ, ਇਲੀਗਲ ਰੂਟ ਜਿਹੜੇ ਆ ਉਹਨਾਂ ਤੇ ਤਾਂ ਬਹੁਤ ਜ਼ਿਆਦਾ ਸਖਤੀ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਆ। ਡੋਨਲਡ ਟਰੰਪ ਨੇ ਬਾਈਡਨ ਦੀ ਮੌਜੂਦਗੀ ਦੇ ਵਿੱਚ ਕਿਹਾ ਸੀ ਉਦਣ, ਕਹਿੰਦਾ ਕਿ ਇਹ ਬਾਹਰਲੇ, ਉਹਦਾ ਇਸ਼ਾਰਾ ਇਹ ਸੀ ਕਿ ਯੂਕਰੇਨ ਦੇ ਨੂੰ ਤਾਂ ਬੜੇ ਪੈਸੇ ਦੇ ਰਹੇ ਨੇ ਅਮਰੀਕਾ ਵਾਲੇ, ਯੂਕਰੇਨ ਦੀਆਂ ਸਰਹੱਦਾਂ ਰਸ਼ੀਆ ਤੋਂ ਸੁਰੱਖਿਅਤ ਰਹਿਣ ਉੱਥੇ ਤਾਂ ਅਮਰੀਕਾ ਪੈਸੇ ਦੇ ਰਿਹਾ, ਕਿ ਸਾਡੇ ਮੈਕਸੀਕਨ ਬਾਰਡਰ ਦੇ ਤੋਂ ਉੱਤੋਂ ਉਹ ਕਹਿੰਦਾ ਕਿ ਬੜੇ ਇਲੀਗਲ ਜਿਹੜੇ ਲੋਕ ਆ ਉਹ ਆ ਰਹੇ ਨੇ, ਜਿਨ੍ਹਾਂ ਦੇ ਬਾਬਤ ਸਾਨੂੰ ਪਤਾ ਹੀ ਨਹੀਂ ਕਿ ਉਹ ਕਿੰਨੇ ਕੋਈ ਪਿੱਛੇ ਕੋਈ ਕਿਹੜਾ ਕੋਈ ਕ੍ਰਾਈਮ ਕਰਕੇ ਆਇਆ, ਕਿੱਡਾ ਵੱਡਾ ਉਹ ਕਿਸੇ ਗੱਲ ਦੇ ਵਿੱਚ ਦੋਸ਼ੀ ਸੀ, ਅਦਾਲਤ ਤੋਂ ਸਜ਼ਾ ਯਾਫਤਾ ਸੀ ਤੇ ਉੱਥੋਂ ਦੌੜ ਕੇ ਆਇਆ, ਸਾਨੂੰ ਕੀ ਪਤਾ ਉਹ ਏਲੀਅਨਸ ਨੇ, ਉਹ ਟਰੰਪ ਨੇ ਕਿਹਾ। ਤੇ ਜੇ ਮੈਂ ਕਿਹਾ ਕਿ ਇਸ ਤਰੀਕੇ ਦੀ ਭਾਵਨਾ ਸਾਨੂੰ ਪੂਰੀ ਦੁਨੀਆ ਦੇ ਵਿੱਚ ਇਸ ਸਮੇਂ ਨਜ਼ਰ ਆ ਰਹੀ ਹੈ, ਤੇ ਇਮੀਗ੍ਰੇਸ਼ਨ ਨੂੰ ਲੈ ਕੇ ਆਉਣ ਵਾਲਾ ਸਮਾਂ ਜਿਹੜਾ ਸਾਡੇ ਲਈ ਕੋਈ ਇਹ ਜਿਹੜਾ ਖਾਸ ਕੋਈ ਚੰਗਾ ਨਹੀਂ। ਇਸ ਕਰਕੇ ਚੰਗੀ ਗੱਲ ਤਾਂ ਇਹੀ ਹੈ ਕਿ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਹੀ ਹਾਲਾਤ ਬਿਹਤਰ ਹੋਣ, ਉੱਧਰ ਹੀ ਕੋਈ ਜਿਹੜੇ ਆ ਨੌਕਰੀਆਂ ਦੇ, ਕੋਈ ਰੁਜ਼ਗਾਰ ਦੇ ਜਿਹੜੇ ਚੀਜ਼ਾਂ ਵਧਣ। ਪਰ ਪੰਜਾਬ ਦਾ ਇੱਕ ਸਮਾਜਿਕ ਵਰਤਾਰਾ ਵੀ ਇਸ ਤਰੀਕੇ ਦਾ ਬਣ ਚੁੱਕਾ, ਤੁਸੀਂ ਉੱਥੇ ਜੇਕਰ ਕਿਸੇ ਨੂੰ ਕਹੋ ਵੀ ਤੇ ਇਹਦੇ ਵਿੱਚ ਵੀ ਸਭ ਤੋਂ ਵੱਡੀ ਗੱਲ ਇਹ ਹੀ ਆ ਜੀ ਕਿ ਇਹ ਪੰਜਾਬ ਦੇ ਲੀਡਰਾਂ ਨੇ ਜਿਹੜਾ ਨਾ ਨਸ਼ੇ ਵਾਲਾ ਕੋਹੜ ਆ ਇਹਨੂੰ ਨਹੀਂ ਇਹਨਾਂ ਨੇ ਖਤਮ ਕੀਤਾ, ਨਾ ਇਹਦੇ 'ਤੇ ਕੋਈ ਗੱਲ ਹੁੰਦੀ ਆ ਨਿੱਟ ਕੇ। ਨੱਬੇ ਐਮ ਐਲ ਏਜ਼ ਵਾਲਿਆਂ ਨੇ ਵੀ ਕੁਛ ਨਹੀਂ ਕੀਤਾ ਇਹਦੇ 'ਤੇ। ਅਦਰ ਇਹ ਲੋਕਾਂ ਨੂੰ ਬਹੁਤ ਜ਼ਿਆਦਾ ਇਸ ਚੀਜ਼ ਦਾ ਡਰ ਹੈ ਕਿ ਸਾਡੇ ਬੱਚੇ ਵਿਗੜ ਨਾ ਜਾਣ, ਇਸ ਕਰਕੇ ਉਹ ਚਾਹੁੰਦੇ ਆ ਕਿ ਜਦੋਂ ਸੋਲਾਂ ਸਤਾਰਾਂ ਦਾ ਹੁੰਦਾ ਤੇ ਇਹਨੂੰ ਬਾਹਰ ਭੇਜ ਦਿਓ। ਹਾਲਾਂਕਿ ਬਾਹਰ ਆ ਕੇ ਉਦੋਂ ਜ਼ਿਆਦਾ ਵੱਡੀਆਂ ਮੁਸੀਬਤਾਂ ਪੈਂਦੀਆਂ ਉਹਨਾਂ ਦੇ ਉੱਤੇ, ਤੇ ਪਰ ਉਹਨਾਂ ਨੂੰ ਇਹ ਲੱਗਦਾ ਕਿ ਪੰਜਾਬ ਤੋਂ ਕਿਸੇ ਤਰੀਕੇ ਨਾਲ ਬਾਹਰ ਅਸੀਂ ਕੱਢ ਦਈਏ। ਸੋ ਇਹਦੇ ਚੱਲਦਿਆਂ ਫਿਰ ਵੱਖ-ਵੱਖ ਰਾਸਤੇ ਤਲਾਸ਼ੇ ਜਾਂਦੇ ਨੇ, ਜਿਵੇਂ ਮੈਂ ਕਿਹਾ ਕਿ ਕੋਈ dunki ਲਾ ਕੇ ਚਲੇ ਗਿਆ, ਕੋਈ ਕਿਸੇ ਤਰੀਕੇ ਨਾਲ ਚਲੇ ਗਿਆ। ਕਿੰਨੇ ਸਾਡੇ ਲੋਕ ਮਿਡਲ ਈਸਟ ਦੇ ਵਿੱਚ ਨੇ। ਉਹਨਾਂ ਦਿਨਾਂ ਦੇ ਵਿੱਚ bhagwant maan ਹੁਣੀ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਜਦੋਂ ਇਰਾਕ ਦੀ ਵਾਰ ਲੱਗੀ ਆ, ਯੂ ਐਸ ਇਰਾਕ ਦੀ, ਉਦੋਂ ਇੱਥੋਂ ਉੱਥੋਂ ਉਦੋਂ ਸਾਨੂੰ ਪਤਾ ਲੱਗਾ ਸੀ ਜਾਂ ਬਾਅਦ 'ਚ ਪਤਾ ਲੱਗਦਾ ਰਿਹਾ ਕਿ ਸਾਡੇ ਬਹੁਤ ਸਾਰੇ ਲੋਕ ਇਰਾਕ ਦੇ ਵਿੱਚ ਨੇ। ਇਰਾਕ ਦੇ ਵਿੱਚ ਕਈ ਸਾਡੇ ਪੰਜਾਬੀਆਂ ਦੀਆਂ ਮੌਤਾਂ ਵੀ ਹੋਈਆਂ, ਤੇ ਉਦੋਂ bhagwant maan ਇਹ ਗੱਲ ਕਹਿੰਦਾ ਹੁੰਦਾ ਸੀ ਕਿ ਦੇਖੋ ਪੰਜਾਬ ਦੇ ਹਾਲਾਤ, ਇਹਦਾ ਮਤਲਬ ਹੈ ਕਿ ਇਰਾਕ ਦੇ ਨਾਲੋਂ ਵੀ ਮਾੜੇ ਨੇ, ਕਿ ਪੰਜਾਬ ਨੂੰ ਲੋਕੀ ਛੱਡ ਕੇ ਇਰਾਕ ਜਾ ਰਹੇ ਨੇ। ਇਹ ਵੈਸੇ ਗੱਲ ਤਾਂ ਸਹੀ ਹੈ, ਪਰ ਹੁਣ ਇਸੇ ਤਰੀਕੇ ਦੀ ਜੇ ਅੱਗੇ ਇਰਾਕ ਦੇ ਨਾਲ ਦੇਖੋ, ਤੁਸੀਂ ਪਿਛਲੇ ਇਹ ਪੱਚੀ ਤੀਹ ਸਾਲ ਦਾ ਸਮਾਂ ਦੇਖ ਲਓ ਕਿ ਹਰੇਕ ਜਗ੍ਹਾ 'ਤੇ ਆਪਣਾ ਕੋਈ ਨਾ ਕੋਈ punjabi ਨੌਜਵਾਨ ਇਹ ਇਹ ਜਿਹੜਾ ਉਹ ਤੁਹਾਨੂੰ ਹਰੇਕ ਕੰਟਰੀ ਦੇ ਵਿੱਚ ਜਾਂਦਾ। ਇਰਾਕ ਦੇ ਵਾਰ ਦੇ ਟਾਈਮ ਵੀ ਉੱਥੇ ਸਾਡੇ ਨੌਜਵਾਨ ਜਿਹੜੇ ਸਾਨੂੰ ਮਿਲਦੇ ਰਹੇ ਨੇ। ਹੁਣ ਰਸ਼ੀਆ ਤੇ ਯੂਕਰੇਨ ਦੀ ਵਾਰ ਚੱਲ ਰਹੀ ਹੈ ਤੇ ਉੱਥੇ ਵੀ ਕਿਹਾ ਜਾ ਰਿਹਾ ਕਿ ਰਸ਼ੀਆ ਦੀ ਫੌਜ ਦੇ ਵਿੱਚ ਕੋਈ ਕਹਿ ਰਿਹਾ ਧੱਕੇ ਨਾਲ ਭਰਤੀ ਕਰ ਲਿਆ ਫੌਜ ਨੇ। ਚਲੋ ਰਸ਼ੀਆ ਤਾਂ ਇਹਨੂੰ ਡਿਨਾਈ ਕਰਦਾ ਇਹਨਾਂ ਇਲਜ਼ਾਮਾਂ ਨੂੰ, ਪਰ ਇਸ ਤਰੀਕੇ ਦੀਆਂ ਲਗਾਤਾਰ ਗੱਲਾਂ ਆਉਂਦੀਆਂ ਨੇ। ਹੁਣ ਕੱਲ੍ਹ ਪਰਸੋਂ ਨਾ ਬੀ ਬੀ ਸੀ punjabi ਨੇ ਇੱਕ ਰਿਪੋਰਟ ਸ਼ਾਇਆ ਕੀਤੀ ਆ, ਜਿਹਦੇ ਵਿੱਚ ਉਹ ਦੱਸਦੇ ਨੇ ਕਿ ਇੱਕ ਮਾਤਾ ਜੀ ਆ ਕੋਈ ਸ਼ਿੰਦਰਪਾਲ ਸ਼ਿੰਦਰਪਾਲ ਕੌਰ, ਉਹਨਾਂ ਦੀਆਂ ਅੱਖਾਂ ਭਰ ਆਉਂਦੀਆਂ ਜਦੋਂ ਇਹ ਦੱਸਦੇ ਨੇ ਕਿ ਮੈਂ ਪਿਛਲੇ ਕਈ ਸਾਲਾਂ ਤੋਂ ਬੁੱਧ ਰਾਮ ਨੂੰ ਨਹੀਂ ਦੇਖਿਆ, ਮੈਂ ਉਸ ਨੂੰ ਵਾਪਸ ਆਉਣ ਲਈ ਕਿਹਾ ਸੀਗਾ ਤੇ ਜਵਾਬ ਦੇ ਵਿੱਚ ਬੁੱਧ ਰਾਮ ਨੇ ਕਿਹਾ ਕਿ ਮੈਂ ਹੁਣ ਕੁਝ ਬਣ ਕੇ ਹੀ ਵਾਪਸ ਆਊਂਗਾ, ਪਰ ਹੁਣ ਬੁੱਧ ਰਾਮ ਦਾ ਫੋਨ ਵੀ ਨਹੀਂ ਆਉਂਦਾ।
ਸੋ ਇਹ ਬੁੱਧਰਾਮ ਜੀ ਉਹਨਾਂ ਕੁਝ ਨੌਜਵਾਨਾਂ ਦੇ ਵਿੱਚੋਂ ਹੈ ਜਿਹੜਾ ਕਿ ਯੂਕਰੇਨ ਦੇ ਖਿਲਾਫ ਰੂਸ ਦੀ ਫੌਜ ਵੱਲੋਂ ਲੜਦਿਆਂ ਲਾਪਤਾ ਹੋਏ ਨੇ ਅਤੇ ਉਹਨਾਂ ਦੇ ਬਾਰੇ ਕੁਝ ਵੀ ਪਤਾ ਨਹੀਂ ਲੱਗ ਰਿਹਾ। ਸੋ ਇਹਦੇ ਵਿੱਚ ਇਹਨਾਂ ਨੇ ਕਾਫੀ ਅੱਛਾ ਇਹਦੇ ਵਿੱਚ ਬੀ ਬੀ ਸੀ punjabi ਨੇ ਇਹ ਗੱਲ ਸਾਂਝੀ ਕੀਤੀ ਹੈ ਕਿ ਜਿਹੜੇ ਪਰਿਵਾਰ ਨੇ ਨਾ, ਇਹਨਾਂ ਦੇ ਹੋਰ ਕੋਈ ਮਦਦ ਵੀ ਨਹੀਂ ਹੈਗੀ ਖਾਸ। ਇਹ ਜਿੰਨੇ ਵੀ ਲੋਕ ਮੁੰਡੇ ਨੌਜਵਾਨ ਸਾਡੇ ਜਿਨ੍ਹਾਂ ਦਾ ਇਹ ਆ ਕਿ ਉਹ ਰਸ਼ੀਆ ਦੀ ਫੌਜ ਦੇ ਵਿੱਚ ਜਾਂ ਉਹ ਯੂਕਰੇਨ ਦੇ ਖਿਲਾਫ ਲੜਾਈ ਦੇ ਵਿੱਚ ਨੇ, ਉਹਨਾਂ ਨੂੰ ਵਰਤਿਆ ਜਾ ਰਿਹਾ, ਇਹ ਸਾਰੇ ਪਰਿਵਾਰ ਇੱਕ ਦੂਜੇ ਨਾਲ ਮਿਲ ਕੇ ਇੱਕ ਦੂਜੇ ਦੀ ਮਦਦ ਦੇ ਨਾਲ ਆਪਣੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਲੱਭਣ ਦੀ ਆ ਉਹ ਕੋਸ਼ਿਸ਼ ਕਰ ਰਹੇ ਨੇ। ਹੁਣ ਜਿਹੜੀਆਂ ਰਿਪੋਰਟਾਂ ਨੇ ਉਹਦੇ ਮੁਤਾਬਕ punjab ਸਮੇਤ ਦੇਸ਼ ਦੇ ਕਈ ਸੂਬਿਆਂ ਦੇ ਨੌਜਵਾਨਾਂ ਨੂੰ ਮਜਬੂਰ ਕਰਕੇ ਜਾਂ ਲਾਲਚ ਦੇ ਕੇ ਰੂਸ ਵੱਲੋਂ ਜੰਗ ਦੇ ਮੈਦਾਨ ਦੇ ਵਿੱਚ ਉਤਾਰਿਆ ਗਿਆ। ਹਾਲਾਂਕਿ ਕਈ ਨੌਜਵਾਨ ਆਪਣੀ ਮਰਜ਼ੀ ਦੇ ਨਾਲ ਵੀ ਰੂਸੀ ਫੌਜ ਦੇ ਵਿੱਚ ਭਰਤੀ ਹੋਏ ਨੇ। ਐਂਡ ਇਹਦੇ ਵਿੱਚ ਇਹ ਕਿਉਂਕਿ ਜਿਹੜੇ ਉੱਥੇ ਟਰੈਵਲ ਏਜੰਟ ਵਗੈਰਾ ਨੇ ਉਹ ਝੂਠ ਬੋਲ ਦਿੰਦੇ ਨੇ ਕਿ ਭਾਈ ਇੱਦਾਂ ਕਰਾਂਗੇ ਇੱਦਾਂ ਕਰਾਂਗੇ ਤਾਂ ਤੁਹਾਡੀ ਜ਼ਿੰਦਗੀ ਬਿਹਤਰ ਹੋ ਜਾਣੀ ਆ, ਉੱਥੇ ਜਾ ਕੇ ਪਤਾ ਲੱਗਦਾ ਕਿ ਕਿੰਨੀ ਕੁ ਬਿਹਤਰ ਹੁੰਦੀ ਆ ਜਾਂ ਨਹੀਂ ਹੁੰਦੀ। ਸੋ ਜਿਹੜੇ ਬੁੱਧਰਾਮ ਹੈ ਉਹਨਾਂ ਦੀ ਭਾਬੀ ਸੁਖਪ੍ਰੀਤ ਨੇ ਦੱਸਿਆ ਕਿ ਜਲੰਧਰ ਜ਼ਿਲ੍ਹੇ ਦਾ ਇੱਕ ਨੌਜਵਾਨ ਵੀ ਰੂਸ ਯੂਕਰੇਨ ਦੀ ਜੰਗ ਦੌਰਾਨ ਮੇਰੇ ਦਿਓਰ ਵਾਂਗ ਲਾਪਤਾ ਹੈ। ਉਸ ਨੌਜਵਾਨ ਦੇ ਭਰਾ ਜਗਦੀਪ ਨੇ ਹੀ ਉਹਨਾਂ ਨੂੰ ਜਾਣਕਾਰੀ ਦਿੱਤੀ ਸੀ ਕਿ ਰੂਸ ਦੇ ਅਧਿਕਾਰੀਆਂ ਵੱਲੋਂ ਡੀ ਐਨ ਏ ਸੈਂਪਲਾਂ ਦੀ ਮੰਗ ਕੀਤੀ ਗਈ ਹੈ। ਸੋ ਇਹ ਜਿਹੜੀ ਜਾਣਕਾਰੀ ਮੁਤਾਬਕ ਡੀ ਐਨ ਏ ਦੀ ਮੰਗ ਆ, ਉਹਦੀ ਈਮੇਲ ਜਿਹੜੀ ਮਾਸਕੋ ਦੇ ਵਿੱਚ ਭਾਰਤੀ ਐਮਬੈਸੀ ਦੇ ਵੱਲੋਂ ਆਈ ਹੈ ਤੇ ਜਗਦੀਪ ਮੁਤਾਬਕ ਐਮਬੈਸੀ ਵੱਲੋਂ ਮੇਲ ਗ੍ਰਹਿ ਮੰਤਰਾਲੇ ਤੇ punjab ਸਰਕਾਰ ਨੂੰ ਵੀ ਭੇਜੀ ਗਈ ਹੈ, ਮਤਲਬ ਕਿ punjab ਗਵਰਨਮੈਂਟ ਨੂੰ ਵੀ ਤੇ ਇੰਡੀਅਨ ਗਵਰਨਮੈਂਟ ਨੂੰ ਵੀ ਪਤਾ। ਹੁਣ ਇਹਦੇ ਬਾਬਤ ਇਹ ਇਹ ਬਹੁਤ ਸਾਰੀਆਂ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ ਕਿ ਉੱਥੇ ਗਏ ਸੀ ਜਾਂ ਕੀ ਹੋਇਆ ਜਾਂ ਕੀ ਨਹੀਂ। ਜਿਵੇਂ ਮੈਂ ਕਿਹਾ ਕਿ ਹੋ ਸਕਦਾ ਬਹੁਤ ਸਾਰੇ ਟਰੈਵਲ ਏਜੰਟਾਂ ਨੇ ਵੀ ਝੂਠ ਬੋਲਿਆ ਹੋਵੇ। ਹੁਣ ਰੂਸੀ ਦੂਤਾਵਾਸ ਨੇ ਜਿਹੜਾ ਜੁਲਾਈ ਵੀਹ ਸੌ ਚੌਵੀ ਦੇ ਵਿੱਚ ਇੱਕ ਬਿਆਨ ਦਿੱਤਾ ਸੀਗਾ, ਉਹਦੇ ਵਿੱਚ ਉਹਨਾਂ ਨੇ ਜਿਹੜਾ ਇਸ ਆਪਣੇ ਰਸਮੀ ਬਿਆਨ ਦੇ ਵਿੱਚ ਕਿਹਾ ਸੀਗਾ ਕਿ ਰੂਸੀ ਅਧਿਕਾਰੀ ਇਹ ਜਿਹੜੇ ਰੋਮਨ ਬਾਟਸ਼ੁਕਿਨ ਨੇ ਕਿਹਾ ਸੀ ਕਿ ਬਹੁਤੇ ਭਾਰਤੀਆਂ ਦਾ ਵੀਜ਼ਾ ਕਾਨੂੰਨੀ ਨਹੀਂ ਹੈ, ਰੂਸ ਨੇ ਜਾਣਬੁੱਝ ਕੇ ਭਾਰਤੀਆਂ ਨੂੰ ਫੌਜ ਦੇ ਵਿੱਚ ਭਰਤੀ ਨਹੀਂ ਕੀਤਾ, ਉਹ ਜੰਗ ਦੇ ਵਿੱਚ ਕੋਈ ਭੂਮਿਕਾ ਵੀ ਅਦਾ ਨਹੀਂ ਕਰ ਰਹੇ, ਉਹ ਆਪਣੇ ਕਰਮ ਕਮਰਸ਼ੀਅਲ ਹਿੱਤਾਂ ਲਈ ਮਤਲਬ ਕਿ ਪੈਸੇ ਧੇਲਾ ਕਮਾਉਣ ਰੂਸ ਰੂਸ ਦੇ ਵਿੱਚ ਗਏ ਨੇ। ਐਂਡ ਰੂਸ ਭਾਰਤ ਸਰਕਾਰ ਦੇ ਨਾਲ ਖੜਾ ਹੈ ਤੇ ਇਸ ਮਸਲੇ ਦਾ ਹੱਲ ਆਸਾਨੀ ਨਾਲ ਕੱਢਣ ਦਾ ਇੱਛੁਕ ਹੈ। ਸੋ ਇਹ ਜਿਹੜਾ ਰੂਸ ਦੇ ਵੱਲੋਂ ਪਹਿਲਾਂ ਬਿਆਨ ਆਇਆ ਸੀਗਾ। ਜੇਕਰ ਤੁਸੀਂ ਹੋਰ ਖਬਰਾਂ ਦੇਖੋ ਤੇ ਜਿਹੜਾ ਕਾਫੀ ਸਾਰੀਆਂ ਇੱਦਾਂ ਦੀਆਂ ਰਿਪੋਰਟਾਂ ਮਿਲਦੀਆਂ ਨੇ, ਜਿਵੇਂ ਕੁਝ ਸਮਾਂ ਪਹਿਲਾਂ ਰੋਇਟਰਸ ਦੀ ਇੱਕ ਰਿਪੋਰਟ ਸੀਗੀ ਜਿਹਦੇ ਮੁਤਾਬਕ ਇੰਡੀਅਨ ਗਵਰਨਮੈਂਟ ਦਾ ਇਹ ਅੰਦਾਜ਼ਾ ਆ ਕਿ ਤੀਹ ਤੋਂ ਚਾਲੀ ਭਾਰਤੀ ਨਾਗਰਿਕ ਹਜੇ ਵੀ ਜਿਹੜਾ ਰਸ਼ੀਅਨ ਆਰਮੀ ਦੇ ਵਿੱਚ ਉਹ ਸਰਵ ਕਰ ਰਹੇ ਨੇ। ਫਿਰ ਇਹਦੇ ਵਿੱਚ ਇਸ ਰਿਪੋਰਟ ਦੇ ਇੱਕ ਹੋਰ ਰਿਪੋਰਟ ਸੀਗੀ ਐਨ ਡੀ ਟੀ ਵੀ ਦੇ ਨਾਲ ਸੰਬੰਧਿਤ, ਜਿਹਦੇ ਵਿੱਚ ਉਹ ਦੱਸਦੇ ਨੇ ਕਿ ਘੱਟੋ ਘੱਟ ਬਾਰਾਂ ਭਾਰਤੀ ਨਾਗਰਿਕਾਂ ਦੀ ਜਿਹੜੀ ਮੌਤ ਹੋ ਚੁੱਕੀ ਆ ਜਦੋਂ ਕਿ ਉਹ ਰਸ਼ੀਆ ਦੇ ਲਈ ਲੜ ਸਕੇ ਲੜ ਰਹੇ ਸੀਗੇ ਯੂਕਰੇਨ ਦੇ ਅੰਦਰ, ਰਸ਼ੀਆ ਯੂਕਰੇਨ ਵਾਰ ਦੇ ਵਿੱਚ, ਤੇ ਸੋਲਾਂ ਹੋਰ ਜਿਹੜੇ ਆ ਉਹ ਮਿਸਿੰਗ ਨੇ। ਸੋ ਇਹ ਇਹਨਾਂ ਇਹਨਾਂ ਜਦੋਂ ਇਹ ਰਿਪੋਰਟਾਂ ਆਈਆਂ ਉਦੋਂ ਭਾਰਤੀ ਗਵਰਨਮੈਂਟ ਨੇ ਕਿਹਾ ਸੀਗਾ ਕਿ ਉਹ ਐਕਟਿਵਲੀ ਇਸ ਇਹਨਾਂ ਇਸ ਮਸਲੇ ਨੂੰ ਦੇਖ ਰਹੇ ਨੇ। ਐਂਡ ਇਹਦੇ ਵਿੱਚ ਉਹਨਾਂ ਨੇ ਵੀ ਹਿਊਮਨ ਟ੍ਰੈਫਿਕ ਦੀ ਗੱਲ ਕੀਤੀ ਸੀਗੀ, ਹਿਊਮਨ ਟ੍ਰੈਫਿਕਿੰਗ ਦੀ, ਕਿ ਜਾਣਬੁੱਝ ਕੇ ਬਹਿਲਾ ਫੁਸਲਾ ਕੇ ਲੋਕਾਂ ਨੂੰ ਇਸ ਰਸ਼ੀਆ ਪਹਿਲਾਂ ਲਿਜਾਂਦਾ ਜਾਂਦਾ, ਫਿਰ ਉੱਥੋਂ ਇਹਦੀ ਜਿਹੜੀ ਆ ਇਹ ਵਾਰ ਚੱਲ ਰਹੀ ਆ ਉਹਦੇ ਵਿੱਚ ਉਹਨਾਂ ਨੂੰ ਸ਼ਾਮਲ ਹੋਣ ਦੇ ਲਈ ਇਹ ਗੱਲ ਕਹੀ ਜਾਂਦੀ ਆ।
ਸੋ ਜਿਵੇਂ ਮੈਂ ਕਿਹਾ ਕਿ ਇਹ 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 ਵੱਖ-ਵੱਖ ਇਸ ਤਰੀਕੇ ਦੀਆਂ ਰਿਪੋਰਟਾਂ ਨੇ ਕਿ ਜਿਹਨੂੰ ਲੈ ਕੇ ਜਿਹੜਾ ਬਾਕੀ ਆਪਣਾ ਜਿਹੜਾ ਭਾਰਤੀ ਸਰਕਾਰ ਆ, ਉਹਨੇ ਆਪਣੇ ਸਿਟੀਜ਼ਨਸ ਨੂੰ ਵੀ ਇਹ ਵਾਰਨਿੰਗ ਜਾਰੀ ਕੀਤੀ ਆ ਤੇ ਉਹਨਾਂ ਨੂੰ ਸਲਾਹ ਵੀ ਦਿੱਤੀ ਸੀਗੀ ਕਿ ਤੁਸੀਂ ਜਿਹੜਾ ਸਾਵਧਾਨ ਰਹੋ, ਜੇਕਰ ਤੁਹਾਨੂੰ ਇੱਦਾਂ ਦੀ ਕੋਈ ਜੌਬ ਦੀ ਆਫਰ ਆਉਂਦੀ ਆ ਕਿ ਤੁਹਾਨੂੰ ਕੋਈ ਆ ਕੇ ਕਹਿੰਦਾ ਕਿ ਰਸ਼ੀਆ ਦੇ ਵਿੱਚ ਕੋਈ ਜੌਬ ਹੈਗੀ ਆ ਤੁਹਾਡੇ ਲਈ, ਤਾਂ ਪਹਿਲਾਂ ਬਹੁਤ ਜ਼ਿਆਦਾ ਚੇਤੰਨ ਹੋਵੋ, ਦੇਖੋ ਕਾਹਦੀ ਕਿੱਦਾਂ ਕਿਵੇਂ ਦੀ ਜੌਬ ਆ, ਕਿਤੇ ਤੁਹਾਨੂੰ ਲਿਜਾ ਕੇ ਧੱਕੇ ਨਾਲ ਉੱਥੇ ਬਾਰਡਰ 'ਤੇ ਨਾ ਖੜ੍ਹਾ ਦਿੱਤਾ ਜਾਵੇ। ਹੁਣ ਰਸ਼ੀਆ ਦੇ ਬਾਬਤ ਆਪਾਂ ਜਾਣਦੇ ਹਾਂ ਨਾ, ਲਗਾਤਾਰ ਮੀਡੀਆ ਰਿਪੋਰਟਾਂ ਆ ਰਹੀਆਂ ਨੇ ਕਿ ਬਹੁਤ ਸਾਰੇ ਜਿਹੜੇ ਆ ਜੇਲ੍ਹਾਂ ਦੇ ਵਿੱਚ ਬੰਦ ਲੋਕ ਸੀਗੇ, ਉਹਨਾਂ ਨੂੰ ਵਲਾਦੀਮੀਰ ਪੁਤਿਨ ਦੀ ਰਜੀਮ ਨੇ ਛੱਡ ਦਿੱਤਾ ਕਿ ਸਾਡੀ ਵਾਰ ਦੇ ਵਿੱਚ ਸਾਡੀ ਮਦਦ ਕਰਨ। ਬੀਬੀਸੀ ਨੇ ਇੱਕ ਰਿਪੋਰਟ ਸ਼ਾਇਆ ਕੀਤੀ ਸੀ ਜਿਹਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਆ, ਜਿਹੜੇ ਪੀੜਤ ਸੀਗੇ ਉਹਨਾਂ ਉਹਨਾਂ ਸੋ ਕਾਲਡ ਫੌਜੀਆਂ ਤੋਂ, ਜਿਨ੍ਹਾਂ ਨੂੰ ਬਾਅਦ ਵਿੱਚ ਰਸ਼ੀਆ ਨੇ ਜੇਲ੍ਹ ਦੇ ਵਿੱਚੋਂ ਉਹਨਾਂ ਨੂੰ ਸਜ਼ਾਵਾਂ ਹੋਈਆਂ ਸੀਗੀਆਂ। ਜਿਵੇਂ ਇੱਕ ਮਹਿਲਾ ਨੇ ਕਿਹਾ ਕਿ ਮੇਰੇ ਨਾਲ ਬਦਸਲੂਕੀ ਤੇ ਮੇਰੇ ਨਾਲ ਅਬਿਊਜ਼ਿਵ ਬਿਹੇਵੀਅਰ ਦੇ ਚੱਲਦੇ ਇੱਕ ਸ਼ਖਸ ਨੂੰ ਜਿਹੜੀ ਸਜ਼ਾ ਹੋਈ ਹੋਈ ਸੀ, ਤੇ ਉਹਨੂੰ ਫਿਰ ਰਸ਼ ਇਹ ਜਿਹੜਾ ਵਲਾਦੀਮੀਰ ਪੁਤਿਨ ਦਾ ਰਜੀਮ ਹੈ, ਇਹਨੇ ਉਹਨੂੰ ਛੱਡ ਦਿੱਤਾ ਜੇਲ੍ਹ ਦੇ ਵਿੱਚੋਂ ਤੇ ਉਹਨੂੰ ਕਹਿ ਤਾ ਕਿ ਤੂੰ ਜਾ ਕੇ ਲੜਾਈ ਲੜ। ਤੇ ਉਹ ਬਾਅਦ ਵਿੱਚ ਉੱਥੇ ਬਾਰਡਰ 'ਤੇ ਲੜਦਾ ਤੇ ਜਦੋਂ ਕਿਤੇ ਦੁਬਾਰਾ ਉਹ ਆਇਆ ਸੀ ਉਸ ਇਲਾਕੇ ਦੇ ਵਿੱਚ, ਤੇ ਉਹ ਔਰਤ ਨੂੰ ਕਹਿੰਦਾ ਵੀ ਹੁਣ ਤੂੰ ਕੀ ਕਰੇਂਗੀ, ਮੈਂ ਤਾਂ ਹੁਣ ਰਸ਼ੀਆ ਦਾ ਹੀਰੋ ਹਾਂ ਜਿਹੜਾ ਮੈਂ ਰਸ਼ੀਆ ਦੀ ਜੰਗ ਲੜ ਰਿਹਾ, ਤੂੰ ਮੈਨੂੰ ਜੇਲ੍ਹ ਦੇ ਵਿੱਚ ਪਾਇਆ ਸੀ ਨਾ ਵੀ ਮੈਂ ਹੁਣ ਤੈਨੂੰ ਦੱਸੂ ਪਤਾ। ਸੋ ਇਸ ਕਰਕੇ ਉਹ ਉੱਥੇ ਤਾਂ ਵਲਾਦੀਮੀਰ ਪੁਤਿਨ ਹੁਣੀ ਤਾਂ ਚਾਹੁੰਦੇ ਨੇ ਕਿ ਜਿਹੜਾ ਵੀ ਹੱਥ ਆਵੇ ਉਹਨੂੰ ਚੜ੍ਹ ਜਾ ਸੂਲੀ ਬੱਚਾ ਭਲੀ ਕਰੇਗਾ ਰੱਬ ਹੈ। ਤੇ ਇੱਧਰੋਂ ਕੋਈ ਜਾਣਗੇ ਜਿਨ੍ਹਾਂ ਨੂੰ ਇਸ ਤਰੀਕੇ ਦਾ ਕੋਈ ਟਰੈਵਲ ਏਜੰਟ ਜਾਂ ਗਲਤ ਜਾਣਕਾਰੀ ਦੇ ਕੇ ਉੱਥੇ ਪਹੁੰਚਾ ਦਿੰਦੇ ਨੇ, ਓਬਵੀਅਸਲੀ ਉਹਨਾਂ ਨੇ ਤਾਂ ਉਹਨਾਂ ਨੂੰ ਭੇਜਣਾ ਹੀ ਆ ਫਿਰ। ਤੇ ਉੱਥੇ ਤਾਂ ਆਪ ਉਹ ਕੌਨਸਕ੍ਰਿਪਟ ਜਿਹੜਾ ਕਰ ਰਹੇ ਨੇ, ਬਹੁਤ ਸਾਰੇ ਲੋਕਾਂ ਨੂੰ ਧੱਕੇ ਨਾਲ ਫੌਜ ਦੇ ਵਿੱਚ ਇੱਕ ਜਿਹੜਾ ਭੇਜਿਆ ਜਾ ਰਿਹਾ, ਤੇ ਨਾਲ ਦੀ ਨਾਲ ਆਹ ਜੇਲ੍ਹਾਂ ਵਾਲੀ ਗੱਲ ਵੀ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਆ। ਸੋ ਡੈਫੀਨੇਟਲੀ ਜੇਕਰ ਇੱਦਾਂ ਦਾ ਕੋਈ ਵੀ ਕਦਮ ਚੁੱਕਣਾ ਤਾਂ ਬਹੁਤ ਖਿਆਲ ਦੇ ਨਾਲ, ਬਹੁਤ ਪਹਿਲਾਂ ਦੇਖ ਪਰਖ ਸੋਚ ਕੇ ਜਿਹੜਾ ਕੋਈ ਵੀ ਫੈਸਲਾ ਉਹ ਲੈਣਾ ਚਾਹੀਦਾ। ਸੋ ਲਗਾਤਾਰ ਬਹੁਤ ਸਾਰੇ ਮਸਲਿਆਂ ਦੇ ਉੱਤੇ ਤੁਹਾਡੇ ਨਾਲ ਜੁੜਦੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।